BJP ਨੇ ਪੰਜਾਬ ਦੇ ਵਿੱਚ ਆਪਣੇ 9 ਉਮੀਦਵਾਰ ਵੱਖ-ਵੱਖ ਲੋਕ ਸਭਾ ਹਲਕਿਆਂ ਤੇ ਉਤਾਰ ਦਿੱਤੇ ਨੇ, 4 ਉਮੀਦਵਾਰ ਹਜੇ ਵੀ ਬਾਕੀ ਨੇ। ਤੇ ਹੁਣ ਨਵੀਂ ਚਰਚਾ ਚੱਲੀ ਹੈ ਕਿ ਭਾਰਤੀ ਜਨਤਾ ਪਾਰਟੀ ਆਪਣੇ ਸੀਨੀਅਰ ਅਤੇ ਕੱਦਾਵਰ ਆਗੂ ਹਰਜੀਤ ਗਰੇਵਾਲ ਨੂੰ ਟਿਕਟ ਦੇ ਸਕਦੀ ਹੈ। ਉਹ ਕਿਹੜਾ ਹਲਕਾ ਹੋਵੇਗਾ ਜਿੱਥੋਂ ਹਰਜੀਤ ਗਰੇਵਾਲ ਨੂੰ ਉਮੀਦਵਾਰ ਬਣਾਇਆ ਜਾਣਾ ਹੈ, ਉਹਨਾਂ ਦੇ ਨਾਲ-ਨਾਲ ਹੋਰ ਕਿਹੜੇ ਨਾਂ ਜਿਹੜੇ ਆ ਉਹ ਇਸ ਸਮੇਂ ਚੱਲ ਰਹੇ ਆ। ਤੁਸੀਂ ਕਹੋਗੇ ਕਿ ਰੋਜ਼ ਹੀ ਇਹ ਨਾਂ ਲੈ ਕੇ ਆ ਜਾਂਦੇ ਆ। ਸਾਡਾ ਫਰਜ਼ ਬਣਦਾ ਹੈ ਕਿ ਜਦੋਂ ਵੀ ਸਾਡੇ ਕੋਲ ਕੋਈ ਵੱਡੀ ਤੇ ਵਧੀਆ ਇਨਫੋਰਮੇਸ਼ਨ ਆਉਂਦੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਹੁੰਦੀ ਹੈ, ਤਾਂ ਅਸੀਂ ਉਦੋਂ ਹੀ ਤੁਹਾਡੇ ਅੱਗੇ ਹਾਜ਼ਰ ਹੋ ਜਾਂਦੇ ਹਾਂ। ਤੇ ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤੀ ਜਨਤਾ ਪਾਰਟੀ ਬੜਾ ਸੋਚ ਸਮਝ ਕੇ ਪੈਰ ਧਰਨ ਦੀ ਕੋਸ਼ਿਸ਼ ਕਰ ਰਹੀ ਹੈ ਪੰਜਾਬ ਦੇ ਵਿੱਚ। ਭਾਰਤੀ ਜਨਤਾ ਪਾਰਟੀ ਇਸ ਗੱਲ ਦਾ ਵਿਰੋਧ ਦਾ ਵੀ ਸਾਹਮਣਾ ਕਰ ਰਹੀ ਹੈ ਕਿ ਭਾਈ ਬਾਹਰੋਂ ਆਇਆਂ ਨੂੰ ਤੁਸੀਂ ਦੂਜੇ ਦਿਨ ਟਿਕਟਾਂ ਫੜਾਤੀਆਂ, ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਹੈ। ਇਹਨਾਂ ਦੇ ਵਿੱਚੋਂ ਇਸ ਤਰ੍ਹਾਂ ਦਾ ਵਿਰੋਧ ਜਿਹੜਾ ਅੰਦਰ ਖਾਤੇ ਜੋ ਕਰ ਰਹੇ ਨੇ, ਉਹ ਸਭ ਤੋਂ ਵੱਧ ਹਰਜੀਤ ਗਰੇਵਾਲ ਕਰ ਰਹੇ ਨੇ। ਹਰਜੀਤ ਗਰੇਵਾਲ ਦਾ ਲਗਾਤਾਰ ਇਸ ਮਾਮਲੇ ਤੇ ਅੰਦਰ ਜਿਹੜਾ ਡਿਸੈਂਟ ਆ ਉਹ ਮੌਜੂਦ ਹੈ। ਇਸੇ ਚੱਕਰ 'ਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਸੋਚ ਰਹੀ ਹੈ ਕਿ ਕੁਝ ਟਕਸਾਲੀਆਂ ਨੂੰ ਵੀ ਥਾਂ ਦਿੱਤੀ ਜਾਵੇ, ਪ੍ਰਧਾਨ ਵੀ ਕਾਂਗਰਸ 'ਚੋਂ ਆਇਆ ਬਣਾਤਾ, ਸਾਰੀਆਂ ਚੀਜ਼ਾਂ ਹੋ ਗਈਆਂ। ਹਰਜੀਤ ਗਰੇਵਾਲ ਨੂੰ ਲੈ ਕੇ ਇੰਟਰਸਟਿੰਗ ਖਬਰ ਇਹ ਹੈ ਕਿ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਟਿਕਟ ਦੇ ਲਈ ਉਹਨਾਂ ਦਾ ਨਾਂ ਸੰਗਰੂਰ ਤੋਂ ਸਭ ਤੋਂ ਅੱਗੇ ਚੱਲ ਰਿਹਾ। ਸੰਗਰੂਰ 'ਚ ਕਹਿੰਦੇ ਨੇ ਕਿ ਕੇਵਲ ਢਿੱਲੋਂ ਤੇ ਅਰਵਿੰਦ ਖੰਨਾ ਇੱਕ ਵਾਰ ਹੱਥ ਖੜੇ ਕਰ ਗਏ ਨੇ, ਉਹਨਾਂ ਦਾ ਮਨ ਨਹੀਂ ਹੈ ਲੜਨ ਦਾ। ਹਰਜੀਤ ਗਰੇਵਾਲ ਨੂੰ ਭਾਰਤੀ ਜਨਤਾ ਪਾਰਟੀ ਜਿਹੜਾ ਉਹ ਚੋਣ ਲੜਾ ਸਕਦੀ ਹੈ ਤੇ ਚੋਣ ਲੜਾਉਣ ਦੇ ਲਈ ਕਿਹਾ ਜਾਂਦਾ ਕਿ ਫੰਡ ਦੇਣ ਲਈ ਵੀ ਤਿਆਰ ਹੈ, ਕਿਉਂਕਿ ਹਰਜੀਤ ਗਰੇਵਾਲ, ਅਰਵਿੰਦ ਖੰਨਾ ਜਾਂ ਕੇਵਲ ਢਿੱਲੋਂ ਵਰਗੀ ਵੱਡੀ ਤੇ ਮਾਲਦਾਰ ਅਸਾਮੀ ਤਾਂ ਹੈ ਨਹੀਂਗੇ ਕਿ ਉਹ ਪੱਲਿਓਂ ਲੜ ਲੈਣਗੇ। ਤਾਂ ਉਹਨਾਂ ਨੂੰ ਲੋੜ ਹੋ ਸਕਦੀ ਹੈ, ਮਦਦ ਜਿਹੜੀ ਆ ਉਹ ਪਾਰਟੀ ਕਰ ਸਕਦੀ ਹੈ, ਅਜਿਹੀਆਂ ਚਰਚਾਵਾਂ ਨੇ। ਇਸੇ ਨਾਲ ਹੀ ਅਵਿਨਾਸ਼ ਰਾਏ ਖੰਨਾ, ਇਹ ਵੀ ਬਹੁਤ ਵੱਡਾ ਭਾਰਤੀ ਜਨਤਾ ਪਾਰਟੀ ਦਾ ਨਾਂ ਹੈ। ਲੋਕ ਸਭਾ ਮੈਂਬਰ ਰਹੇ, ਰਾਜ ਸਭਾ ਮੈਂਬਰ ਰਹੇ, ਵਿਧਾਇਕ ਰਹੇ, ਪੰਜਾਬ ਭਾਜਪਾ ਦੇ ਪ੍ਰਧਾਨ ਰਹੇ, ਵੱਖ-ਵੱਖ ਕਮਿਸ਼ਨਾਂ ਦੇ ਮੈਂਬਰ ਜਾਂ ਚੇਅਰਮੈਨ ਰਹੇ। ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ ਅਨੰਦਪੁਰ ਸਾਹਿਬ ਤੋਂ। ਉਹਨਾਂ ਦੀ ਅਨੰਦਪੁਰ ਸਾਹਿਬ ਤੋਂ ਟਿਕਟ ਨੂੰ ਲੈ ਕੇ ਵੀ ਕਾਫੀ ਚਰਚਾ ਜਿਹੜੀ ਹੈ ਉਹ ਚੱਲ ਰਹੀ ਹੈ। ਬੇਸ਼ੱਕ ਇਸ ਮਾਮਲੇ ਦੇ ਵਿੱਚ ਕਈ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਉੱਥੋਂ ਭਾਜਪਾ ਦੇ ਹੋਰ ਵੀ ਲੋਕ ਚਾਹਵਾਨ ਨੇ, ਪਰ ਅਵਿਨਾਸ਼ ਰਾਏ ਖੰਨਾ ਨੂੰ ਲੈ ਕੇ ਸਥਿਤੀ ਕਹਿੰਦੇ ਸਪਸ਼ਟ ਹੋ ਗਈ ਹੈ। ਉਹਦੇ ਜਿਹੜੇ ਜੀਓਗ੍ਰਾਫੀਕਲੀ ਕਾਰਨ ਵੀ ਨੇ। ਅਵਿਨਾਸ਼ ਰਾਏ ਖੰਨਾ ਟਕਸਾਲੀ ਨੇ, ਟਕਸਾਲੀ ਭਾਜਪਾਈ ਨੇ, ਇਹ ਵੱਡਾ ਕਾਰਨ ਹੈ। ਹਰਜੀਤ ਗਰੇਵਾਲ ਵਾਲਾ ਮਸਲਾ ਕਾਫੀ ਇੰਟਰਸਟਿੰਗ ਹੈ। ਆਖਰ ਇਹ ਕਿਉਂ ਸ਼ੁਰੂ ਹੋਇਆ, ਅਵਿਨਾਸ਼ ਰਾਏ ਖੰਨਾ ਦਾ ਨਾਮ ਕਿਉਂ ਆਇਆ? ਤੁਹਾਨੂੰ ਦੱਸ ਦਈਏ ਕਿ ਦਿਨੇਸ਼ ਬੱਬੂ, ਠਾਕੁਰ ਦਿਨੇਸ਼ ਸਿੰਘ ਬੱਬੂ, ਜਿਨ੍ਹਾਂ ਨੂੰ ਗੁਰਦਾਸਪੁਰ ਤੋਂ ਭਾਜਪਾ ਨੇ ਟਿਕਟ ਦਿੱਤੀ ਹੈ ਇੱਕੋ, ਤੇ ਦੂਜਾ ਕਹਿ ਲਈਏ ਸੁਨੀਤਾ ਸੋਮ ਪ੍ਰਕਾਸ਼ ਨੇ ਜਿਹੜੇ, ਮਾਫ ਕਰਨਾ, ਅਨੀਤਾ ਸੋਮ ਪ੍ਰਕਾਸ਼ ਨੇ ਜਿਹੜੇ, ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ ਵੀ ਉਹ ਪੁਰਾਣਾ ਇੱਕ ਤਰ੍ਹਾਂ ਨਾਲ ਕਾਫੀ ਲੰਬੇ ਸਮੇਂ ਤੋਂ ਸੋਮ ਪ੍ਰਕਾਸ਼ ਹੁਣੀ ਭਾਜਪਾ ਨਾਲ ਜੁੜੇ। ਦੋ ਨਾਂ ਹੀ ਨੇ, 9 ਦੇ ਵਿੱਚੋਂ ਤੁਸੀਂ 7 ਨਾਂ ਬਾਹਰਲੇ ਨੇ, ਬਠਿੰਡਾ, ਲੁਧਿਆਣਾ, ਪਟਿਆਲਾ, ਸਾਰੇ।
ਲਗਭਗ ਸਾਰੇ ਸੁਸ਼ੀਲ ਕੁਮਾਰ ਰਿੰਕੂ, ਬਸ ਸਾਰੇ A to Z ਜਿਹੜੇ ਬਾਹਰਲੇ ਬੰਦੇ ਨੇ। ਤੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਜਿੱਡਾ ਕੁ ਵੀ ਕੇਡਰ ਹੈ, ਜਿੰਨਾ ਕੁ ਵੀ ਕੇਡਰ ਹੈ, ਉਹਦੇ ਮਨ ਦੇ ਵਿੱਚ ਇਹ ਬਹੁਤ ਦੁਚਿੱਤੀ ਸੀ ਵੀ ਕਿਉਂ ਇੱਦਾਂ ਕੀਤਾ ਜਾ ਰਿਹਾ ਸੀ। ਲੰਬਾ ਸਮਾਂ ਹੋ ਗਿਆ, ਅਸੀਂ ਕਿਸਾਨਾਂ ਤੋਂ ਗਾਲਾਂ ਵੀ ਖਾ ਲਈਆਂ, ਕੱਪੜੇ ਵੀ ਪੜਵਾ ਲਏ, ਸਾਰਾ ਕੁਝ ਕਰ ਲਿਆ, ਸਾਡੇ ਘਰਾਂ ਅੱਗੇ ਗੋਹਾ ਤੱਕ ਸਿੱਟ ਦਿੱਤਾ ਗਿਆ ਤੇ ਵਾਰੀ ਟਿਕਟਾਂ ਦੀ ਵਾਰੀ ਆਈ ਤਾਂ ਕੋਈ ਹੋਰ ਆ ਗਏ ਅੱਗੇ। ਇਸ ਚੀਜ਼ ਨੂੰ ਭਾਜਪਾ ਲੀਡਰਸ਼ਿਪ ਨੇ ਥੋੜ੍ਹਾ ਸਮਝਿਆ। ਫਿਰ ਹਰਜੀਤ ਗਰੇਵਾਲ ਤੋਂ ਇਸ ਮਾਮਲੇ 'ਚ ਸਭ ਤੋਂ ਵੱਧ ਵਿਕਟੀਮਾਈਜ਼ ਤਾਂ ਹਰਜੀਤ ਗਰੇਵਾਲ ਹੋਏ। ਉਹਨਾਂ ਨੂੰ ਕਿਸਾਨਾਂ ਨੇ ਕਿਹੜੀ ਗਾਲ ਨਹੀਂ ਕੱਢੀ, ਉਹ ਗਾਲ ਕੈਮਰੇ ਤੇ ਤਾਂ ਦੱਸਣ ਲਾਇਕ ਹੀ ਨਹੀਂ ਹੈਗੀ। ਉਹ ਕੀਤੀ ਹਰਜੀਤ ਗਰੇਵਾਲ ਨਾਲ, ਜਿੱਥੇ ਮਿਲ ਜਾਂਦੇ ਸੀ ਘੇਰ ਲੈਂਦੇ ਸੀ, ਖੇਤ 'ਚੋਂ ਜੀਰੀ ਪੱਟਤੀ, ਕੀ ਨਹੀਂ ਕੀਤਾ, ਸਾਰਾ ਕੁਝ ਕੀਤਾ। ਤਾਂ ਇਸ ਮਾਮਲੇ 'ਚ ਤਾਂ ਵਿਕਟੀਮਾਈਜ਼ ਸਭ ਤੋਂ ਵੱਧ ਹਰਜੀਤ ਗਰੇਵਾਲ ਸੀ। ਸੰਗਰੂਰ ਲੋਕ ਸਭਾ ਹਲਕੇ 'ਚ ਉਹਨਾਂ ਦਾ ਪਿੰਡ ਪੈਂਦਾ ਧਨੌਲਾ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਹਰਜੀਤ ਗਰੇਵਾਲ ਹੁਣੀ ਜਿਹੜੇ ਆ ਉਹਨਾਂ ਦੀ ਟਿਕਟ ਆ ਜਿਹੜੀ ਉਹ ਸੰਗਰੂਰ ਤੋਂ ਜਿਹੜੀ ਆ ਉਹ ਫਾਈਨਲ ਕੀਤੀ ਜਾ ਸਕਦੀ ਹੈ। ਫਿਰੋਜ਼ਪੁਰ ਨੂੰ ਲੈ ਕੇ ਹਰ ਰੋਜ਼ ਨਵੀਂ ਡਿਵੈਲਪਮੈਂਟ ਹੁੰਦੀ ਹੈ। ਫਿਰੋਜ਼ਪੁਰ ਦੇ ਵਿੱਚ ਸਥਿਤੀਆਂ ਬਾਹਲੀਆਂ ਉਲਝ ਚੁੱਕੀਆਂ ਨੇ। ਫਿਰੋਜ਼ਪੁਰ ਦੇ ਵਿੱਚ ਭਾਜਪਾ ਦੇ ਦੋ ਧੜੇ ਆਹਮੋ ਸਾਹਮਣੇ ਹੋ ਗਏ। ਕਿਸੇ ਵੇਲੇ ਬੜੇ ਚੋਟੀ ਦੇ ਸਿਆਸੀ ਜਿਗਰੀ ਯਾਰ ਰਹੇ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਆਹਮੋ ਸਾਹਮਣੇ ਹੋ ਗਏ। ਸੁਨੀਲ ਜਾਖੜ ਚਾਹੁੰਦੇ ਆ ਕਿ ਕਾਂਗਰਸ ਚੋਂ ਲਿਆ ਕੇ ਰਮਿੰਦਰ ਸਿੰਘ ਆਵਲਾ ਦੀ ਐਂਟਰੀ ਕਰਾਈ ਜਾਵੇ, ਫਿਰ ਉਹਨਾਂ ਨੂੰ ਟਿਕਟ ਦਿੱਤੀ ਜਾਵੇ ਫਿਰੋਜ਼ਪੁਰ ਤੋਂ। ਕੈਪਟਨ ਕਹਿੰਦੇ ਨਹੀਂ, ਕੈਪਟਨ ਆਪਣਾ ਖੁੰਡਾ ਫੜ ਕੇ ਖੜ ਗਏ, ਕਹਿੰਦੇ ਨਹੀਂ, ਟਿਕਟ ਤਾਂ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਦਿੱਤੀ ਜਾਵੇ। ਹੁਣ ਇੱਥੇ ਬਹੁਤ ਦੁਚਿੱਤੀ ਆ, ਕੈਪਟਨ ਦਾ ਪਲੜਾ ਬਹੁਤ ਭਾਰੀ ਹੋ ਚੁੱਕਿਆ ਹੈ, ਪਰ ਗੱਲ ਇਹ ਹੈ ਕਿ ਸੁਨੀਲ ਜਾਖੜ ਪ੍ਰਧਾਨ ਨੇ, ਉਹਨਾਂ ਨੂੰ ਨਾਰਾਜ਼ ਵੀ ਕਿੱਦਾਂ ਕੀਤਾ ਜਾ ਸਕਦਾ ਆ, ਇਹ ਵੀ ਇੱਕ ਚਰਚਾ ਆ। ਪਰ ਇਹ ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਦਾ ਵਜ਼ਨ ਇੱਥੇ ਕਾਫੀ ਜ਼ਿਆਦਾ ਵੱਧ ਗਿਆ ਆ ਤੇ ਜਿਹੜਾ ਆਵਲਾ ਹੁਣਾਂ ਦਾ ਭਾਜਪਾ 'ਚ ਜਾਣਾ ਵੀ ਇਸੇ ਗੱਲੋਂ ਹੀ ਰੁਕਿਆ ਹੋਇਆ ਕਿ ਕਸ਼ਮਕਸ਼ ਚੱਲ ਰਹੀ ਹੈ, ਇਹਦਾ ਕੋਈ ਇਹ ਕਸ਼ਮਕਸ਼ ਕਿਸੇ ਤਣ ਪੱਤਣ ਨਹੀਂ ਲੱਗ ਰਹੀ, ਜਿਸ ਕਰਕੇ ਸਥਿਤੀਆਂ ਉਲਝੀਆਂ ਜਾ ਰਹੀਆਂ ਨੇ। ਆਵਲਾ ਹੋਰੀਂ ਚਾਹੁੰਦੇ ਆ ਕਿ ਮੇਰੀ ਟਿਕਟ ਫਾਈਨਲ ਕਰ ਦਿੱਤੀ ਜਾਵੇ, ਮੈਂ ਜੁਆਇਨ ਕਰ ਲੈਣਾ, ਕੋਈ ਚੱਕਰ ਹੀ ਨਹੀਂਗਾ। ਦੂਜੇ ਪਾਸੇ ਕਿਉਂਕਿ ਇਹ ਇੱਕ ਗੱਲ ਹੈ ਨਾ ਕਿ ਬਿਨਾਂ ਟਿਕਟ ਤੋਂ ਨਹੀਂ ਜਾ ਸਕਦੇ, ਕਿਉਂਕਿ ਕਾਂਗਰਸ ਵੀ ਉਹਨਾਂ ਨੂੰ ਹੁੱਜਾ ਮਾਰ ਰਹੀ ਹੈ ਵੀ ਲੜ ਲਓ, ਲੜ ਲਓ, ਟਿਕਟ ਸਾਡੇ ਕੋਲ ਤਿਆਰ ਪਈ ਹੈ, ਐਸੀ ਵੀ ਸਥਿਤੀ ਹੈ। ਤਾਂ ਉਹ ਸੁਭਾਵਿਕ ਜਿਹੀ ਗੱਲ ਹੈ ਕਿ ਉਹ ਸਾਂਝਾ ਤਾਲਮੇਲ ਵੀ ਹੋ ਸਕਦਾ ਹੈ। ਸੁਨੀਲ ਜਾਖੜ ਨਾਲ ਆਵਲਾ ਹੋਰਾਂ ਦੀ ਬਹੁਤ ਨਜ਼ਦੀਕੀ ਹੈ, ਸੁਖਬੀਰ ਬਾਦਲ ਨਾਲ ਬਹੁਤ ਨਜ਼ਦੀਕੀ ਹੈ, ਤੇ ਇਹ ਚਰਚਾਵਾਂ ਨੇਗੀਆਂ। ਇਸ ਕਰਕੇ ਫਿਰੋਜ਼ਪੁਰ ਬੇਹੱਦ ਕਸੂਤੇ ਤਰੀਕੇ 'ਚ ਫਸ ਚੁੱਕਿਆ ਹੈ। ਫਤਿਹਗੜ੍ਹ ਸਾਹਿਬ ਲਈ ਭਾਜਪਾ ਨੂੰ ਬੰਦਾ ਨਹੀਂ ਮਿਲ ਰਿਹਾ, ਇਹ 'ਚ ਵੀ ਕੋਈ ਝੂਠ ਕਹਿਣ ਵਾਲੀ ਗੱਲ ਨਹੀਂ, ਉਹਨਾਂ ਨੂੰ ਸੱਚੀ ਨਹੀਂ ਬੰਦਾ ਮਿਲਿਆ, ਉਹ ਲੱਭ ਰਹੇ ਨੇਗੇ ਕੋਈ ਆ ਜਾਵੇ, ਕੋਈ ਕਵੇ ਵੀ ਅਸੀਂ ਆਉਣ ਲਈ ਤਿਆਰ ਹਾਂ ਤੇ ਅਸੀਂ ਉਹਨੂੰ ਟਿਕਟ ਦੇ ਦਈਏ, ਇਹ ਇੱਕ ਚੱਕਰ ਬਣ ਸਕਦਾ। ਫਿਰੋਜ਼ਪੁਰ ਨੂੰ ਲੈ ਕੇ ਇੰਟਰਸਟਿੰਗ ਇਹ ਹੈ ਕਿ ਦੋ ਘਾਗ ਸਿਆਸਤਦਾਨ ਕਹਿ ਲਈਏ, ਜਿਗਰੀ ਯਾਰ ਕਹਿ ਲਈਏ ਸਿਆਸਤ ਦੇ ਅੰਦਰ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ, ਉਹ ਆਹਮੋ ਸਾਹਮਣੇ ਹੋ ਗਏ ਨੇਗੇ।
ਤਾਂ ਕੁੱਲ ਮਿਲਾ ਕੇ ਭਾਜਪਾ ਦੀਆਂ ਜਿਹੜੀਆਂ 4 ਸੀਟਾਂ ਰਹਿੰਦੀਆਂ ਨੇ, ਉਹਨਾਂ ਤੇ ਇਹ ਸਥਿਤੀ ਬਣੀ ਹੋਈ ਆ। ਮੇਰਾ ਮਕਸਦ ਸੀ ਕਿ ਤੁਹਾਨੂੰ ਉਹ ਜਾਣਕਾਰੀ ਦਿੱਤੀ ਜਾਵੇ ਜੋ ਲਗਾਤਾਰ ਸੂਤਰਾਂ ਦੇ ਰਾਹੀਂ ਆ ਰਹੀ ਹੈ ਤੇ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਰਹੀ ਹੈ। ਉਹਨੂੰ ਇੰਨਾ ਜ਼ਿਆਦਾ ਸਮਾਂ ਰੋਕ ਕੇ ਨਾ ਰੱਖਿਆ ਜਾਵੇ ਕਿ ਉਹ ਬਾਸੀ ਹੋ ਜੇ ਤੁਹਾਡੇ ਤੱਕ ਆਉਂਦੀ ਆਉਂਦੀ। ਤਾਂ ਮੇਰੀ ਇਹ ਕੋਸ਼ਿਸ਼ ਸੀ। ਤੁਹਾਨੂੰ ਕੀ ਲੱਗਦਾ ਕਿ ਹਰਜੀਤ ਗਰੇਵਾਲ ਨੂੰ ਜੇ ਟਿਕਟ ਮਿਲ ਜਾਂਦੀ ਹੈ, ਉਹ ਜਿੱਤਣਗੇ ਜਾਂ ਹਾਰਨਗੇ? ਕੀ ਉਹਨਾਂ ਨੂੰ ਟਿਕਟ ਮਿਲੂਗੀ ਕਿ ਨਹੀਂ ਮਿਲੂਗੀ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸੋ।